ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਦਿਖਾਈਏ ਤੁਹਾਨੂੰ ਅਮਰੀਕਾ ਦੀ ਕਣਕ। ਤੇ ਉਹ ਪਿਆ ਦੂਰ ਤੱਕ ਖੇਤ, ਵੱਡੇ ਵੱਡੇ ਟੱਕ ਨੇ ਇੱਥੇ। ਤੇ ਕਣਕ ਇਹ ਬੀਜੀ ਗਈ ਆ ਲਗਭਗ ਮਹੀਨਾ ਪਹਿਲਾਂ, ਆਪਣੇ ਵਾਂਗੂ ਗਰੋਥ ਨਹੀਂ ਹੈਗੀ, ਮਹੀਨੇ ਤੋਂ ਵੀ ਉੱਪਰ ਹੋ ਗਿਆ ਉਹ ਬੀਜੀ ਨੂੰ। ਤੇ ਮੱਕੀ ਵਾਲਾ ਖੇਤ ਆ ਇਹ, ਮੱਕੀ ਵਾਲੇ ਖੇਤ 'ਚ ਕਣਕ ਬੀਜੀ ਆ। ਹਰ ਸਾਲ ਬਦਲਵੀਂ ਫਸਲ ਬੀਜਦੇ ਆ, ਜਿਵੇਂ ਮੱਕੀ ਸੀ ਤਾਂ ਕਣਕ ਜਾਂ ਸੋਇਆਬੀਨ, ਐਂ ਬਦਲ ਕੇ ਬੀਜਦੇ ਆ। ਤੇ ਅੱਜ ਬਰਫ਼ ਪੈਣ ਲੱਗ ਗਈ। ਮੌਸਮ ਇੱਥੇ ਕੋਈ ਪਤਾ ਨਹੀਂ ਕਦੋਂ ਠੰਡਾ ਹੋ ਜਾਵੇ। ਤੇ ਆਹ ਦੇਖਦੇ ਹੋ ਨਾ ਤੁਸੀਂ, ਡਿੱਗਦੇ ਨੇ ਕਣ ਜੇ, ਇਹ ਸਨੋ ਪੈਂਦੀ ਆ। ਆਹ ਥੱਲੇ ਵੀ ਚਿੱਟੇ ਚਿੱਟੇ ਰੰਗ ਦਾ ਦੇਖਦੇ ਹੋ ਤੁਸੀਂ ਕੁਛ। ਤੇ ਇਹ ਹੁਣ ਸਨੋ ਨੇ ਢੱਕ ਲੈਣੀ ਆ, ਧਰਤੀ ਜਮਾਂ ਚਿੱਟੀ ਹੋ ਜਾਊਗੀ ਤੇ ਇਹ ਕਣਕ ਐਵੇਂ ਹੀ ਖੜ੍ਹੀ ਰਹੂਗੀ। ਜਦੋਂ ਅਪ੍ਰੈਲ ਦੇ ਵਿੱਚ, ਮਾਰਚ ਅਪ੍ਰੈਲ ਦੇ ਵਿੱਚ ਜਾ ਕੇ ਸਨੋ ਖੁਰ ਗਈ ਤੇ ਫਿਰ ਇਹ ਦੁਬਾਰੇ ਕਣਕ ਫੁੱਟਣੀ ਸ਼ੁਰੂ ਹੋ ਜਾਊਗੀ। ਆਪਾਂ ਕਣਕ ਜਾਣੀ ਅਪ੍ਰੈਲ ਦੇ ਵਿੱਚ ਵੱਢ ਲੈਂਦੇ ਆ, ਪਰ ਇਹ ਵੱਢਣਗੇ ਜੁਲਾਈ ਦੇ ਵਿੱਚ, 7ਵੇਂ ਮਹੀਨੇ 'ਚ। ਤੇ 9ਵੇਂ ਮਹੀਨੇ 'ਚ ਇਹਨਾਂ ਨੇ ਇਹ ਬੀਜੀ ਆ, ਯਾਨੀ ਕਿ 10 ਮਹੀਨੇ ਕਣਕ ਖੇਤ 'ਚ ਖੜ੍ਹੀ ਰਹਿੰਦੀ ਆ। ਤੇ ਆਪਣੇ ਜਾਣੀ ਲਗਭਗ ਆਪਾਂ 6 ਕੁ ਮਹੀਨਿਆਂ 'ਚ ਵੱਢ ਲੈਂਦੇ ਆ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹੁੰਦੇ ਆ। ਤੇ ਐਨ ਚਾਰੇ ਪਾਸੇ ਖੁੱਲ੍ਹਾ ਜਿਹਾ ਮਾਹੌਲ ਆ, ਠੰਡ ਬਹੁਤ ਆ। ਲੰਘੇ ਜਾਂਦੇ ਮੈਂ ਕਿਹਾ ਚਲੋ ਵੀਡੀਓ ਬਣਾ ਲਈਏ, ਤੁਹਾਨੂੰ ਦਿਖਾ ਦਈਏ ਆਲਾ ਦੁਆਲਾ। ਤੇ ਆਹ ਸੈਲੋ ਬਣਿਆ ਹੋਇਆ ਇੱਧਰ ਦਾਣੇ ਸਾਂਭਣ ਵਾਸਤੇ, ਤੇ ਇੱਧਰ ਵੀ ਕਣਕ ਬੀਜੀ ਹੋਈ ਆ। ਇੱਧਰ ਵੈਸੇ ਊਂ ਫੀਲਡ ਛੱਡੀ ਵੀ ਆ ਕਿਸੇ ਦੀ, ਉਹ ਸਾਹਮਣੇ ਰੱਖੇ ਹੋਏ ਨੇ ਪਸ਼ੂ ਤੇ ਫਾਰਮ ਆ। ਜਿਹੜੇ ਫਾਰਮ ਹੁੰਦੇ ਆ ਫਿਰ ਉਹ ਆਪਦਾ ਐਂ ਥਾਂ ਛੱਡ ਲੈਂਦੇ ਆ, ਜਾਨਵਰ ਖੁੱਲ੍ਹੇ ਫਿਰੀ ਜਾਂਦੇ ਆ ਉਹਦੇ ਵਿੱਚ। ਸੋ ਇਹੋ ਜਿਹੀਆਂ ਗੱਲਾਂ ਬਾਤਾਂ, ਇਹੋ ਜਿਹਾ ਮਾਹੌਲ ਆ। ਇੱਥੋਂ ਦੀਆਂ ਆਮ ਜਿਹੜੀਆਂ ਜ਼ਮੀਨੀ ਪੱਧਰ ਦੀਆਂ ਗੱਲਾਂ ਬਾਤਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ। ਸੋ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।